ਪੰਜਾਬ ਦੀ ਸਾਰੀ ਜਨਤਾ ਦਾ ਧਿਆਨ ਇਸ ਵਕਤ ਜਿਹੜਾ ਹੌਟ ਸ਼ੀਟਾਂ ਤੇ ਲੱਗਾ ਹੋਇਆ, ਉਤੋਂ ਉਹਦੇ ਚੋਂ ਇੱਕ ਸੀਟ ਹੈ ਖਡੂਰ ਸਾਹਿਬ ਹਲਕਾ। ਲੋਕ ਸਭਾ ਚੋਣਾਂ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਐਲਾਨ ਦਿੱਤੇ ਹਨ। ਸਿਰਫ ਇੱਕ ਪਾਰਟੀ ਸੀ ਜਿਹਦਾ ਉਮੀਦਵਾਰ ਹਾਲੇ ਤੱਕ ਕੋਈ ਨਹੀਂ ਸੀ ਐਲਾਨਿਆ ਗਿਆ, ਉਹ ਹੈ ਆਮ ਆਦਮੀ ਪਾਰਟੀ। ਲੇਕਿਨ ਪਿਛਲੀ ਰਾਤ ਉਹਨਾਂ ਨੇ ਵੀ ਆਪਣਾ ਇੱਕ ਉਮੀਦਵਾਰ ਖਡੂਰ ਸਾਹਿਬ ਹਲਕਾ ਤੋਂ ਐਲਾਨ ਦਿੱਤਾ ਹੈ। ਉਹਨਾਂ ਦਾ ਨਾਮ ਹੈ ਮਨਜਿੰਦਰ ਸਿੰਘ ਸਿੱਧੂ। ਆਓ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਿੱਧੂ ਸਾਹਿਬ
ਜੀ,
ਇੰਨੀ ਲੇਟ ਐਲਾਨ ਹੋਇਆ ਖਡੂਰ ਸਾਹਿਬ ਤੋਂ, ਕੀ ਗੱਲ?
ਨਹੀਂ ਦੇਖੋ, ਇਹ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਪਾਰਟੀਆਂ ਆਪਣੇ ਕੈਂਡੀਡੇਟ 'ਤੇ ਜਿਵੇਂ ਜਿਵੇਂ ਸਾਡੀ ਕੋਰ ਕਮੇਟੀ ਉੱਪਰ ਨਾਮ ਭੇਜਦੀ ਜਾਂਦੀ ਹੈ ਸਾਡੀ ਪੀ ਏ ਸੀ ਨੂੰ, ਉਵੇਂ ਉਵੇਂ ਸਾਡੇ ਕੈਂਡੀਡੇਟ ਜਿਹੜੇ ਅਨਾਉਂਸ ਹੁੰਦੇ ਗਏ।
ਸਾਰੇ ਪੰਜਾਬ ਦਾ ਧਿਆਨ ਖਡੂਰ ਸਾਹਿਬ ਹਲਕਾ ਸੀਟ ਤੇ ਹੈ ਬੜੇ ਵੱਡੇ ਦਿੱਗਜ ਕਾਂਗਰਸ ਵੱਲੋਂ ਜਸਬੀਰ ਸਿੰਘ ਡਿੰਪਾ ਜੀ, ਅਕਾਲੀਆਂ ਵੱਲੋਂ ਬੀਬੀ ਜਗੀਰ ਕੌਰ, ਠੀਕ ਹੈ, ਪੀਡੀਏ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ।
ਜੀ। ਜੀ,
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਨਾਲ ਮੁਕਾਬਲੇ ਨੂੰ ਆਪਣੇ ਆਪ ਨੂੰ?
ਉਹ ਦੇਖੋ, ਜਿਹੜੇ ਡਿੰਪਾ ਜੀ ਨੇ ਉਹਨਾਂ ਦਾ ਕੋਈ ਮੁਕਾਬਲਾ ਨਹੀਂ, ਕਿਉਂਕਿ ਉੱਨੀ ਸੌ ਬਵੰਜਾ ਤੋਂ ਬਾਅਦ 'ਚ ਇਤਿਹਾਸ ਦੇ ਵਿੱਚ ਇੱਦਾਂ ਕਦੇ ਨਹੀਂ ਹੋਇਆ ਕਿ ਕੋਈ ਸਿੱਖ ਮੈਂਬਰ ਪਾਰਲੀਮੈਂਟ ਨਾ ਬਣਿਆ ਹੋਵੇ। ਬਿਨਾਂ ਸਿੱਖ ਤੋਂ ਕੋਈ ਵੀ ਆਇਆ ਤਾਂ ਉਹ ਮੈਂਬਰ ਪਾਰਲੀਮੈਂਟ ਨਹੀਂ ਬਣਿਆ। ਅਤੇ ਡਿੰਪਾ ਜੀ ਦਾ ਫਿਰ ਤੁਸੀਂ ਚਿਹਰੇ ਤੋਂ ਤੁਹਾਨੂੰ ਅੰਦਾਜ਼ਾ ਲੱਗ ਹੀ ਜਾਂਦਾ ਕਿ ਉਹ ਕਦੇ ਵੀ ਮੈਂਬਰ ਪਾਰਲੀਮੈਂਟ ਨਹੀਂ ਬਣਨਗੇ। ਜਿਹੜੀ ਗੱਲ ਬੀਬੀ ਜਗੀਰ ਕੌਰ ਜੀ ਦੀ ਤੁਸੀਂ ਕਹੀ ਹੈ, ਉਹਨਾਂ ਦਾ ਤੁਸੀਂ ਸਾਰਾ ਪਿਛਲੇ ਮੀਡੀਆ 'ਚ ਵੀ ਚੱਲਦਾ ਰਿਹਾ ਉਹਨਾਂ ਦੀ, ਉਹ ਜਿੱਦਾਂ ਲੋਕਾਂ ਨੂੰ ਕੰਮ ਕਰਨ ਲੱਗਿਆ ਕਹਿੰਦੇ ਮੈਂ ਤੁਹਾਡੀ ਕੋਈ ਨੌਕਰ ਨਹੀਂ। ਨੌਕਰ ਕਿਉਂ ਨਹੀਂ ਜੀ? ਜਦੋਂ ਤੁਸੀਂ ਢਾਈ ਤੋਂ ਤਿੰਨ ਲੱਖ ਤਨਖਾਹ ਲੈਣੀ ਹੈ ਤਾਂ ਨੌਕਰ ਹੋਣਾ, ਸਾਡੇ ਪੈਸੇ 'ਚੋਂ ਤਨਖਾਹ ਲੈਂਦੇ ਹੋ, ਬੀਬੀ ਜਗੀਰ ਕੌਰ ਨੌਕਰ ਹੈ। ਅਤੇ ਜਿਹੜੇ ਇਹੋ ਜਿਹੇ ਲੋਕ ਨੇ, ਮੈਨੂੰ ਨਹੀਂ ਲੱਗਦਾ ਕਿ ਲੋਕ ਉਹਨਾਂ ਨੂੰ ਜਿਤਾਉਣਗੇ। ਦੂਜੀ ਗੱਲ, ਬੀਬੀ ਜਗੀਰ ਕੌਰ ਜੀ ਹਲਕੇ ਦੇ ਬਾਹਰੋਂ ਆਏ ਨੇ, ਸਾਡੇ ਹਲਕੇ ਦੇ ਲੋਕ ਸਭਾ ਦੇ ਲੋਕ ਹੀ ਬੀਬੀ ਜਗੀਰ ਕੌਰ ਨੂੰ ਉੱਧਰ ਬਾਹਰ ਜਾ ਕੇ ਲੱਭਦੇ ਰਿਹਾ ਕਰਨਗੇ ਆਪਣੇ ਕੰਮ ਕਰਾਉਣ ਦੇ ਲਈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਬੀਬੀ ਜਗੀਰ ਕੌਰ ਜੀ ਵੀ ਜਿਹੜੇ ਜਿੱਤਣਗੇ।
ਆਮ ਆਦਮੀ ਪਾਰਟੀ ਦੀ ਲੜਾਈ ਰਹੀ ਹੈ ਇਨਕਲਾਬੀ। ਇੱਕ ਉਮੀਦਵਾਰ ਤੁਹਾਡੇ ਹਲਕੇ 'ਚ ਤੁਹਾਡੇ ਅਗੇਂਸਟ ਹੈਗੇ ਨੇ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਦੇ ਪਰਿਵਾਰ ਦਾ ਵੀ ਕਾਫੀ ਵੱਡਾ ਬਲੀਦਾਨ ਹੈ। ਉਹਨਾਂ ਦੇ ਅਗੇਂਸਟ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਦੇਖਦੇ ਹੋ?
ਉਹ ਨਹੀਂ, ਮੈਂ ਉਹਨਾਂ ਦੇ ਅਗੇਂਸਟ ਨਹੀਂ, ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨਾ ਤਾਂ ਕੋਈ ਭੁਲਾ ਸਕਦਾ ਅਤੇ ਨਾ ਇੱਦਾਂ ਦੀ ਜਸਵੰਤ ਸਿੰਘ ਜੀ ਵਰਗੀ ਕੁਰਬਾਨੀ ਕਰਨੀ ਕੋਈ ਆਸਾਨ ਹੈ। ਸੋ ਉਹਨਾਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ ਹੈ, ਮੇਰਾ ਮੁਕਾਬਲਾ ਅਕਾਲੀ ਦਲ ਅਤੇ ਕਾਂਗਰਸ ਦੇ ਨਾਲ ਹੈ, ਕਿਉਂਕਿ ਅਕਾਲੀ ਅਤੇ ਕਾਂਗਰਸ ਆ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ। ਇਹਨਾਂ ਨੇ ਕੀ ਨੁਕਸਾਨ ਕੀਤਾ? ਨੁਕਸਾਨ ਤਾਂ ਅਕਾਲੀ ਦਲ ਨੇ ਕੀਤਾ। ਹੁਣ ਬੀਬੀ ਜਗੀਰ ਕੌਰ ਆਈ, ਉਹਨੂੰ ਹਰਾਵਾਂਗੇ। ਨੁਕਸਾਨ ਤਾਂ ਡਿੰਪੇ ਨੇ ਕੀਤਾ, ਉਹਦੀ ਕਾਂਗਰਸ ਨੇ ਕੀਤਾ, ਉਹਨੂੰ ਹਰਾਵਾਂਗੇ।
ਪਰ ਕਿਤੇ ਨਾ ਕਿਤੇ ਤਾਂ ਤਾਂ ਅਗਰ ਦੇਖਿਆ ਜਾਵੇ ਨਾ, ਜਿਸ ਤਰ੍ਹਾਂ ਦਿੱਲੀ 'ਚ ਤੁਹਾਡੀ ਪਾਰਟੀ ਦਾ ਗਠਬੰਧਨ ਹੋ ਗਿਆ ਸੀ ਕਾਂਗਰਸ ਦੇ ਨਾਲ, ਕਿਤੇ ਲੱਗਦੀ ਨਾ ਇਹ ਤਾਂ ਨਹੀਂ ਹੋ ਰਿਹਾ ਕਿ ਪੰਜਾਬ ਦੇ ਵਿੱਚ ਵੀ ਤੁਸੀਂ ਕਾਂਗਰਸ ਨੂੰ ਹੀ ਜਿਤਾਉਣ ਵਾਸਤੇ ਸਾਰਾ ਕੁਝ ਜਿਹੜਾ ਚੱਲ ਰਿਹਾ ਹੋਵੇ ਤੁਹਾਡੀ ਪਾਰਟੀ ਵੱਲੋਂ?
ਨਹੀਂ, ਅਸੀਂ ਤਾਂ ਆਪਣੇ ਕੈਂਡੀਡੇਟ ਉਤਾਰਦੇ ਨੇ, ਫਿਰ ਤੇ ਕਾਂਗਰਸ ਨੂੰ ਜ਼ਿਆਦਾ ਹੁੰਦਾ ਨਾ, ਅਸੀਂ ਆਪਣੇ ਕੈਂਡੀਡੇਟ ਹੀ ਨਾ ਉਤਾਰਦੇ ਤਾਂ ਫਿਰ ਤਾਂ ਇਸ ਗੱਲ ਨੂੰ ਆਪਾਂ ਕਹਿੰਦੇ ਵੀ। ਬਾਕੀ ਰਹੀ ਗਠਬੰਧਨ ਦੀ ਗੱਲ, ਇਹ ਦੇਖੋ ਅਸੀਂ ਇੱਕ ਰਾਜਨੀਤਿਕ ਨਵੀਂ ਪਾਰਟੀ ਹਾਂ, ਅਸੀਂ ਇਹ ਸੀਟਾਂ ਉਹਨਾਂ ਅਸੀਂ ਆਪਣੀਆਂ ਸੀਟਾਂ ਦਿੱਲੀ ਦੇ ਵਿੱਚ ਬਹੁਤ ਪਹਿਲਾਂ ਐਲਾਨ ਕਰਤੀਆਂ ਸੀ। ਬਸ ਉਸੇ ਚੀਜ਼ ਨੂੰ ਰੋਕਣ ਲਈ ਕਿ ਇਹ ਇਸ ਝਮੇਲੇ 'ਚ ਫਸੇ ਰਹਿਣ ਕਿ ਸ਼ਾਇਦ ਗਠਬੰਧਨ ਹੋ ਜਾਣਾ ਹੋ ਜਾਣਾ, ਉਹਨਾਂ ਸੀਟਾਂ ਉਹਨਾਂ ਦੀਆਂ ਲੇਟ ਅਨਾਉਂਸ ਕਰਨ ਦਿੱਤੀਆਂ, ਹੁਣ ਅਜੇ ਸੀਟਾਂ ਅਨਾਉਂਸ ਕਰ ਰਹੇ ਨੇ।
ਸੋ ਇਹ ਵੀ ਸਾਡਾ ਇੱਕ ਹੀ, ਜਿਵੇਂ ਇੱਥੇ ਹੀ ਟਕਸਾਲੀਆਂ ਨਾਲ ਕੀਤਾ ਕਿ ਕਰ ਰਹੇ ਹਾਂ ਜੀ ਤੁਹਾਡੇ ਨਾਲ ਗੱਠ, ਹੁਣ ਉਹ ਕਿਸੇ ਬੰਨੇ ਜੋਗੇ ਵੀ ਨਹੀਂ ਰਹੇ।
ਫੁਲਕਾ ਸਾਹਿਬ ਨੇ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਖਡੂਰ ਸਾਹਿਬ ਤੋਂ ਜਿਹੜਾ ਇੱਕ ਉਮੀਦਵਾਰ ਹੈ ਪੀ ਡੀ ਪੰਜਾਬ ਡੈਮੋਕ੍ਰੈਟਿਕ ਪਾਰਟੀ ਦਾ, ਉਹ ਸਾਂਝਾ ਉਮੀਦਵਾਰ ਬਣ ਜਾਵੇ। ਆਮ ਆਦਮੀ ਪਾਰਟੀ ਨੇ ਉਹਦੇ 'ਚ ਹਿਮਾਇਤ ਨਹੀਂ ਦਿਖਾਈ, ਕੀ ਗੱਲ?
ਬਿਲਕੁਲ ਗਲਤ ਗੱਲ ਹੈ ਜੀ। ਅਸੀਂ ਸਾਰਿਆਂ ਨੇ ਬਹੁਤ, ਵੇਖੋ ਤੁਸੀਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਕੈਂਡੀਡੇਟ ਲੇਟ ਕਿਉਂ ਆਇਆ, ਪੂਰੀ ਅਸੀਂ ਕੋਸ਼ਿਸ਼ ਕੀਤੀ ਗਈ ਕਿ ਸਾਰੇ ਲੋਕਾਂ ਦਾ ਸੀ ਕਿ ਬੀਬੀ ਜੀ ਆਜ਼ਾਦ ਉਮੀਦਵਾਰ ਬਣ ਜਾਣ, ਤਾਂ ਪਰ ਇਹ ਕੋਸ਼ਿਸ਼ ਜਿਹੜੀ ਆ ਉਹ ਨਹੀਂ ਸਫਲ ਹੋਈ। ਅਤੇ ਦੂਸਰੀ ਗੱਲ ਇਹ ਵੀ ਸੀ ਵੀ ਜਦੋਂ ਜਸਬੀਰ ਡਿੰਪਾ ਆਇਆ, ਉਹਨੇ ਆਉਂਦਿਆਂ ਹੀ ਇੱਕ ਬਿਆਨ ਦਿੱਤਾ ਕਿ ਜੀ ਇਹਨਾਂ ਦੇ ਤਾਂ ਕਿਸੇ ਨੇ ਝੋਲੇ ਨਹੀਂ ਫੜਨੇ, ਬੀਬੀ ਖਾਲੜਾ ਜੀ ਦੇ ਐਵੇਂ ਹੋ ਜਾਣਾ ਜਿਵੇਂ। ਉਦੋਂ ਸਾਨੂੰ ਇਹ ਲੱਗਾ ਕਿ ਇਹ ਬੀਬੀ ਜੀ ਕੋਲ ਸਾਂਭੇ ਨਹੀਂ ਜਾਣੇ, ਇਹ ਸਾਨੂੰ ਹੀ ਮੈਦਾਨ ਦੇ ਵਿੱਚ ਆ ਕੇ ਹਰਾਉਣੇ ਪੈਣੇ, ਨਹੀਂ ਤੇ ਇਹ ਦੁਬਾਰਾ ਜਿੱਤ ਜਾਣਗੇ। ਤਾਂ ਕਰਕੇ ਥੋੜ੍ਹਾ ਲੇਟ ਕੈਂਡੀਡੇਟ ਆਇਆ ਅਤੇ ਅਸੀਂ ਇਹਨੂੰ ਵੱਡੀ ਵੋਟ ਬੈਂਕ ਨਾਲ ਇਹਨਾਂ ਨੂੰ ਹਰਾਵਾਂਗੇ।
ਭਗਵੰਤ ਮਾਨ ਜੀ ਨੇ ਫੰਡਿੰਗ ਦੇ ਬਾਰੇ ਇੱਕ ਐਲਾਨ ਕੀਤਾ ਕਿ ਉਹਨਾਂ ਕੋਲ ਪੈਸੇ ਦੀ ਘਾਟ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ, ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਪੈਸੇ ਦੀ ਸਾਨੂੰ ਘਾਟ ਹੈ, ਇਮਾਨਦਾਰ ਪਾਰਟੀ ਹੈ। ਅਸੀਂ ਕਿਹੜਾ ਇਹਨਾਂ ਵਾਂਗੂ ਦਰਿਆਵਾਂ ਦੇ ਵਿੱਚੋਂ ਰੇਤਾ ਕੱਢੀ ਹੈ? ਅਸੀਂ ਕਿਹੜਾ ਰਾਜ ਭਾਗ ਦੇ ਵਿੱਚ ਆ ਕੇ ਲੋਕਾਂ ਨੂੰ ਲੁੱਟਿਆ? ਅਸੀਂ ਕਿਹੜਾ ਡਿੰਪੇ ਹੋਣਾ ਸਾਡਾ ਟਰਾਂਸਪੋਰਟ ਮਾਫੀਆ ਹੈ ਕਿ ਇੱਕ ਇੱਕ ਜਿਹੜਾ ਪਰਮਿਟ ਹੈ ਉਹਦੇ 'ਤੇ ਦਸ ਦਸ ਬੱਸਾਂ ਚੱਲਦੀਆਂ ਨੇ। ਅਸੀਂ ਤਾਂ ਆਮ ਪਰਿਵਾਰਾਂ 'ਚੋਂ, ਹੁਣ ਤੁਸੀਂ ਮੈਨੂੰ ਲਓ, ਮੇਰੇ ਕੋਲ ਸਾਢੇ ਤਿੰਨ ਏਕੜ ਜ਼ਮੀਨ ਹੈ, ਚੋਣ ਕਮਿਸ਼ਨ ਵੀ ਕਹਿੰਦਾ ਸੱਤਰ ਲੱਖ ਲਾ ਲਓ, ਸੱਤਰ ਲੱਖ ਦੀ ਤਾਂ ਮੇਰੀ ਸਾਰੀ ਜ਼ਮੀਨ ਨਹੀਂ ਹੈਗੀ। ਸੋ ਮੇਰੇ ਕੋਲੇ ਵੀ ਕਮੀ ਹੈ, ਮੇਰੇ ਕੋਲ ਅੱਜ ਦੀ ਡੇਟ 'ਚ ਸਾਰਾ ਲੱਖ ਰੁਪਈਆ ਹੈ, ਤਾਂ ਮੈਂ ਚੋਣ ਲੜਨੀ ਆ, ਬਾਕੀ ਲੋਕਾਂ ਦੇ ਆਸਰੇ ਲੜਾਂਗਾ। ਜਿਵੇਂ ਮੈਂ ਕਹਿ ਹੀ ਚੁੱਕਾ ਕਿ ਮੈਂ ਰਾਜਨੀਤਿਕ ਲੋਕਾਂ ਦੇ ਖਿਲਾਫ ਆਇਆ, ਕਿਉਂਕਿ ਇਹੀ ਉਹ ਲੋਕ ਹੈ, ਇਹੀ ਉਹ ਜਮਾਤ ਹੈ ਜਿਹਨੇ ਪੂਰਾ ਸਿਸਟਮ ਖਰਾਬ ਕਰਕੇ ਰੱਖਤਾ। ਜੇ ਲੋਕ ਨਲਾਇਕ ਨਾ ਹੁੰਦੇ, ਚੰਗੇ ਹੁੰਦੇ, ਤਾਂ ਅੱਜ ਆਹ ਜਿਹੜੀਆਂ ਪਰੇਸ਼ਾਨੀਆਂ, ਕਿਸਾਨ ਖੁਦਕੁਸ਼ੀ ਕਰਦੇ ਆ, ਸਾਡੀ ਜਵਾਨੀ ਦਾ ਘਾਣ ਹੋ ਗਿਆ ਨਸ਼ੇ ਨਾਲ, ਪੂਰੇ ਭਾਰਤ ਦੀਆਂ ਵੀ ਮੁਸ਼ਕਲਾਂ ਕਹਿ ਲਈਏ, ਉਹ ਨਹੀਂ ਸੀ ਹੋਣੀਆਂ, ਕਿਉਂਕਿ ਇਹਨਾਂ ਨੇ ਆਪਣਾ ਹੀ ਧਿਆਨ ਰੱਖਿਆ। ਸਾਢੇ ਤਿੰਨ ਤਿੰਨ ਲੱਖ ਰੁਪਈਆ ਇਹਨਾਂ ਦੀ ਤਨਖਾਹ ਹੈ, ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਪੈਨਸ਼ਨ ਮਿਲਦੀ ਹੈ, ਤੇਲ ਉਹ ਸਾਰਾ ਕੁਝ ਮਿਲਦਾ, ਗਨਮੈਨ ਮਿਲਦੇ ਆ, ਕੋਠੀਆਂ ਮਿਲਦੀਆਂ, ਆਪਣੀਆਂ ਸੁੱਖ ਸਹੂਲਤਾਂ ਨੇ, ਪਰ ਇੱਥੇ ਗਰੀਬ ਜਿਹੜਾ ਉਹ ਪਿਸਿਆ ਜਾ ਰਿਹਾ। ਅਤੇ ਮੈਂ ਸਭ ਤੋਂ ਪਹਿਲਾਂ ਹੀ ਐਲਾਨ ਆਉਂਦਿਆਂ ਇਹ ਕੀਤਾ ਰਾਜਨੀਤੀ ਦੇ ਵਿੱਚ ਬਦਲਾਅ ਲਿਆਉਣ ਲਈ, ਕਿਉਂਕਿ ਸਾਡਾ ਇਹੀ ਸੀ ਕਿ ਅਸੀਂ ਰਾਜਨੀਤੀ 'ਚ ਬਦਲਾਅ ਲੈ ਕੇ ਆਵਾਂਗੇ। ਅਤੇ ਮੈਂ ਇੱਕ ਨੌਜਵਾਨ ਦੇ ਹੋ ਨਾਤੇ ਇਹ ਪ੍ਰਣ ਕੀਤਾ ਕਿ ਮੈਂ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ 'ਚ ਉਹ ਤਨਖਾਹ ਜਿਹੜੀ ਆ ਉਹ ਨਹੀਂ ਲਵਾਂਗਾ, ਅਤੇ ਜਿਹੜੀ ਤਨਖਾਹ, ਮਤਲਬ ਇਹ ਨਹੀਂ ਮੈਂ ਸਰਕਾਰ ਦੇ ਖਾਤੇ ਛੱਡ ਦਾਂਗਾ, ਉਹ ਤਨਖਾਹ ਲੈ ਕੇ ਉਹ ਗਰੀਬਾਂ ਦੇ ਵਿੱਚ ਜਿਹੜੀ ਆ ਉਹ ਵੰਡੀ ਜਾਇਆ ਕਰੇਗੀ।
ਸਿੱਧੂ ਸਾਹਿਬ, ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਇੱਕ ਜਲੌ ਬਣਿਆ ਸੀ ਪੂਰੇ ਪੰਜਾਬ ਦੇ ਵਿੱਚ, ਹੌਲੀ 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 ਉਹਨਾਂ ਦਾ ਉਹ ਅਸਰ ਘੱਟ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬੂਥ ਲੈਵਲ ਤੱਕ ਤੁਹਾਡਾ ਜਿਹੜਾ ਹੁਣ ਇੱਕ ਸਟਰਕਚਰ ਬਣਿਆ ਸੀ, ਢਾਂਚਾ ਬਣਿਆ ਸੀ, ਉਹ ਸਾਰਾ ਵਿਗੜ ਚੁੱਕਿਆ, ਕਿਸ ਤਰ੍ਹਾਂ ਉਹਨਾਂ ਨੂੰ ਸਾਰੇ ਲੋਕਾਂ ਨੂੰ ਆਪਣੇ ਨਾਲ ਹੁਣ ਜੋੜੋਗੇ?
ਇੱਦਾਂ ਦੀ ਤਾਂ ਕੋਈ ਗੱਲ ਨਹੀਂ ਜੀ। ਦੇਖੋ, ਜਿਹੜੀ ਸਾਨੂੰ ਵੋਟ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਦੇਖੋ ਵੋਟ ਪਈ, ਸਾਡੇ ਕੋਲ ਦੋ ਹਜ਼ਾਰ ਚੌਦਾਂ 'ਚ ਕੇਡਰ ਹੀ ਨਹੀਂ ਸੀ ਹੈਗਾ, ਕਿਤੇ ਵੀਹ ਬੰਦੇ ਸੀ ਕਿਸੇ ਲੋਕ ਸਭਾ ਦੇ ਵਿੱਚ। ਸਮਝਦਾਰ ਲੋਕ ਆ ਜਿਹੜੇ, ਬੁੱਧੀਜੀਵੀ ਲੋਕ ਆ, ਜਿਹੜੇ ਲੋਕਾਂ ਬਦਲਾਅ ਲੱਭਦੇ, ਉਹਨਾਂ ਸਾਨੂੰ ਉਦੋਂ ਵੀ ਵੋਟ ਕੀਤੀ ਕੇਡਰ ਹੋਣ ਦੇ ਨਾ ਹੋਣ ਦੇ ਬਾਵਜੂਦ। ਸੋ ਵੋਟ ਤਾਂ ਸਾਡੀ ਅੱਜ ਵੀ ਸਮਝਦਾਰ ਲੋਕ, ਅੱਜ ਇਹ ਥੋੜ੍ਹਾ ਵੀ ਆਪਾਂ ਕਹਿ ਸਕਦੇ ਹਾਂ ਅੱਜ ਉਹਨਾਂ ਦੀ ਸਮਝ ਖਤਮ ਹੋ ਗਈ ਹੈ, ਉਹ ਤਾਂ ਸਮਝਦਾਰ ਸੀ, ਸਮਝਦਾਰ ਰਹਿਣਗੇ ਅਤੇ ਸਾਨੂੰ ਉਹ ਵੋਟ ਕਰਨਗੇ, ਉਹ ਸਾਡੀ ਹੈਗੀ ਹੈ। ਦੂਸਰੀ ਗੱਲ, ਸਾਨੂੰ ਇਸ ਗੱਲ ਤੋਂ ਨਾ ਜਾਣਬੁੱਝ ਕੇ ਵੀ ਨੈਗੇਟਿਵ ਕੀਤਾ ਜਾਂਦਾ ਕਿ ਇਹਨਾਂ ਦਾ ਕੇਡਰ ਘੱਟ ਗਿਆ। ਵੇਖੋ, ਜਦੋਂ ਅਸੀਂ ਪਹਿਲੀ ਚੋਣ ਲੜੀ ਦਿੱਲੀ ਦੇ ਵਿੱਚ, ਸਾਨੂੰ ਅਠਾਈ ਸੀਟਾਂ ਆਈਆਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਪੰਜਾਬ 'ਚ ਚੋਣਾਂ ਲੜੀਆਂ, ਸਾਨੂੰ ਚਾਰ ਸੀਟਾਂ ਆਈਆਂ। ਉਦੋਂ ਕਹਿੰਦੇ ਜੀ ਹੁਣ ਨਹੀਂ, ਮੋਦੀ ਆ ਗਿਆ ਚੌਦਾਂ ਦੇ ਵਿੱਚ, ਹੁਣ ਆਮ ਆਦਮੀ ਪਾਰਟੀ ਖਤਮ ਹੋ ਜਾਊਗੀ, ਹੁਣ ਨਹੀਂ ਇਹਨਾਂ ਦੇ ਪੈਰ ਲੱਗਣੇ, ਝਾੜੂ ਤੀਲਾ ਤੀਲਾ ਹੋ ਗਿਆ। ਅਸੀਂ ਦੁਬਾਰਾ ਚੋਣ ਲੜੀ, ਸਾਡੀਆਂ ਸਤਾਹਠ ਸੀਟਾਂ ਆਈਆਂ। ਅਸੀਂ ਪਹਿਲੀ ਵਾਰੀ ਇੱਥੇ ਚੋਣ ਲੜੀ ਹੈ ਆਪਣੇ ਵਿਧਾਨ ਸਭਾ ਦੀ, ਸਾਡੀਆਂ ਵੀਹ ਸੀਟਾਂ ਆਈਆਂ। ਇਤਿਹਾਸ ਦੇ ਵਿੱਚ ਇੱਦਾਂ ਕਦੇ ਨਹੀਂ ਹੋਇਆ ਕਿ ਪਹਿਲੀ ਵਾਰੀ ਕੋਈ ਪਾਰਟੀ ਪੰਜਾਬ 'ਚ ਚੋਣ ਲੜੇ ਤੇ ਉਹਦੀਆਂ ਵੀਹ ਸੀਟਾਂ ਆਉਣ, ਪਹਿਲੀ ਵਾਰੀ ਦਿੱਲੀ 'ਚ ਲੜੇ ਤੇ ਉਹਦੀਆਂ ਸਤਾਹਠ ਸੀਟਾਂ ਆਉਣ। ਸੋ ਮੈਨੂੰ ਨਹੀਂ ਲੱਗਦਾ ਅਸੀਂ ਕਿਸੇ ਬੰਨੇ ਕਮਜ਼ੋਰ ਹੋਏ ਹਾਂ, ਅਸੀਂ ਤਾਂ ਦਿਨ ਬੇ ਦਿਨ ਵੱਧਦੇ ਜਾ ਰਹੇ ਹਾਂ। ਅਤੇ ਬਾਕੀ ਇਹ ਜਿਹੜੇ ਸਾਨੂੰ ਕਹਿੰਦੇ ਆ ਕਮਜ਼ੋਰ, ਇਤਿਹਾਸ ਦੀਆਂ ਕਿਤਾਬਾਂ ਚੱਕਣ ਨਾ, ਤੇ ਇਹ ਦੱਸ ਦੇਣ ਮੈਨੂੰ ਕਿ ਆਹ ਜਿਹੜੀ ਇੱਕ ਪਾਰਟੀ ਹੈ ਇਹ ਤੁਹਾਡੇ ਨਾਲੋਂ ਵੀ ਤੇਜ਼ ਵਧੀ ਸੀ। ਜਨਤਾ ਦਲ ਵਧੀ ਸੀ, ਉਹ ਉਹ ਕੁਝ ਦਿਨ ਦੀ ਪ੍ਰਾਹੁਣੀ ਰਹੀ, ਬਟ ਅਸੀਂ ਤਾਂ ਸਟੈਂਡ ਕਰ ਗਏ ਨਾ। ਹੁਣ ਵਿਰੋਧੀ ਧਿਰ ਦੇ ਵਿੱਚ ਸਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਬਾਈ ਦੇ ਵਿੱਚ ਲੋਕ ਸਾਨੂੰ ਜਿਤਾ ਕੇ ਸਰਕਾਰ ਵੀ ਬਣਾਉਣਗੇ, ਕਿਉਂਕਿ ਇਹ ਸਾਡਾ ਜੋ ਦਿੱਲੀ 'ਚ ਕੰਮ ਕਰਨ ਦਾ ਮਾਡਲ ਹੈ, ਸਿੱਖਿਆ ਨੂੰ ਲੈ ਲਓ, ਤੁਸੀਂ ਸਿਹਤ ਲੈ ਲਓ, ਉਹ ਨੰਬਰ ਇੱਕ 'ਤੇ ਹੈ। ਲੋਕਾਂ ਦੇ ਘਰੇ ਅਸੀਂ ਚਾਲੀ ਸੇਵਾਵਾਂ ਉਹ ਘਰੇ ਪਹੁੰਚਾਤੀਆਂ ਕਿ ਆਹ ਕੰਮ ਸਾਡੇ ਬੰਦੇ ਆ ਕੇ ਤੁਹਾਡੇ ਘਰ ਕਰਨਗੇ। ਅਤੇ ਇਹ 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 ਦੇਖੋ ਆਮ ਲੋਕਾਂ ਲਈ ਕਿੱਡੀਆਂ ਸਹੂਲਤ ਵਾਲੀ ਗੱਲ ਹੈ। ਇਲਾਜ ਤੁਹਾਡੇ ਉੱਥੇ ਫਰੀ ਨੇ ਚੰਗੇ ਉੱਥੇ ਹਸਪਤਾਲ ਦੇ ਵਿੱਚ। ਜੇ ਤੁਸੀਂ ਇਹ ਕਹਿ ਦਿੰਦੇ ਕਿ ਹਸਪਤਾਲ 'ਚ ਸਫਾਈ ਨਹੀਂ ਹੈ, ਇੱਥੇ ਮੇਰਾ ਇਲਾਜ ਨਹੀਂ ਸਹੀ ਹੋ ਰਿਹਾ, ਉਹ ਜਾ ਕੇ ਪ੍ਰਾਈਵੇਟ ਹਸਪਤਾਲ ਦਾਖਲ ਹੋ ਜੇ, ਉਹਦਾ ਸਾਰਾ ਪੈਸਾ ਕੇਜਰੀਵਾਲ ਦਊਗਾ। ਸੋ ਫਰਕ ਤਾਂ ਬਹੁਤ ਲੈ ਕੇ ਆਏ ਅਸੀਂ। ਸ਼ਹੀਦਾਂ ਨੂੰ ਅਸੀਂ ਇੱਕ ਇੱਕ ਕਰੋੜ ਰੁਪਈਆ ਦੇਣਾ ਸ਼ੁਰੂ ਕੀਤਾ, ਜਿੱਥੇ ਇੱਥੇ ਇਹ ਦਸ ਦਸ ਲੱਖ ਦੇ ਕੇ, ਪੰਜ ਪੰਜ ਲੱਖ ਦੇ ਕੇ ਉਹਨਾਂ ਨਾਲ ਮਜ਼ਾਕ ਕਰਦੇ ਨੇ। ਵਪਾਰੀਆਂ ਨੂੰ ਅਸੀਂ ਜਿਹੜਾ ਉਹ ਜਿਹੜਾ ਉੱਥੇ ਇੰਸਪੈਕਟਰ ਰਾਜ ਸੀ ਉਹ ਅਸੀਂ ਖਤਮ ਕੀਤਾ। ਸਾਡਾ ਉੱਥੇ ਟੈਕਸ ਦੀ ਜਿਹੜੀ ਆ ਉਹ ਦੁੱਗਣੀ ਹੋ ਗਈ ਹੈ। ਸੋ ਅਸੀਂ ਬਦਲਾਅ ਤਾਂ ਦਿਨ ਬ ਦਿਨ ਲਈ। ਹਾਂ, ਇਹ ਗੱਲ ਆ ਕਿ ਸਾਨੂੰ ਖਤਮ ਕਰਨ ਵਾਲੇ ਕਹਿੰਦੇ ਨੇ ਕਿ ਖਤਮ ਹੋ ਗਏ, ਵੀ ਇਹ ਖਤਮ ਹੋ ਜਾਣ ਕਿਸੇ ਤਰੀਕੇ ਨਾਲ।
ਤੁਹਾਡੇ ਜਿਹੜੇ ਕੌਮੀ ਨੇਤਾ ਨੇ ਅਰਵਿੰਦ ਕੇਜਰੀਵਾਲ ਜੀ, ਜਦੋਂ ਪੰਜਾਬ 'ਚ ਆਉਂਦੇ ਨੇ ਐਸ ਵਾਈ ਐਲ ਦੇ ਉੱਤੇ ਪੰਜਾਬ ਦੀ ਗੱਲ ਕਰਦੇ ਨੇ, ਜਦੋਂ ਹਰਿਆਣਾ ਜਾਂਦੇ ਨੇ ਹਰਿਆਣੇ ਦੀ ਗੱਲ ਕਰਦੇ ਨੇ, ਜਦੋਂ ਦਿੱਲੀ ਜਾਂਦੇ ਉਹ ਦਿੱਲੀ ਦੀ ਗੱਲ ਕਰਦੇ ਨੇ।
ਜੀ,
ਕੀ ਤੁਸੀਂ ਤੁਹਾਨੂੰ ਇਹ ਹੁਣ ਲੱਗਦਾ ਕਿ ਲੋਕ ਤੁਹਾਡੇ 'ਤੇ ਯਕੀਨ ਕਰਨਗੇ ਤੁਹਾਡੀ ਪਾਰਟੀ ਦੇ? ਜਿਹੜੀਆਂ ਗਲਤੀਆਂ ਪਿੱਛੇ ਹੋ ਚੁੱਕੀਆਂ ਵਾ ਉਹਨਾਂ ਬਾਰੇ, ਗਲਤੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਮੈਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਇਹ ਸਾਡੀਆਂ ਕੋਈ ਗਲਤੀਆਂ ਗਿਣਨੀਆਂ ਚਾਹੀਦੀਆਂ। ਅਸੀਂ ਕੀ ਪੰਜਾਬ 'ਚ ਲੋਕਾਂ ਦੇ ਪੁੱਤ ਨਸ਼ੇ ਨਾਲ ਮਾਰੇ? ਨਹੀਂ ਮਾਰੇ। ਦੂਜੀਆਂ ਦੋਵਾਂ ਪਾਰਟੀਆਂ ਨੇ ਰੱਜ ਕੇ ਇੱਥੇ ਉਹਨਾਂ ਦੇ ਲੀਡਰਾਂ ਨੇ ਨਸ਼ਾ ਵੇਚਿਆ। ਅੱਜ ਜਿਹੜੇ ਇਹਨਾਂ ਦੀਆਂ ਗਲਤ ਪਾਲਿਸੀਆਂ ਕਰਕੇ ਕਿਸਾਨ ਖੁਦਕੁਸ਼ੀਆਂ ਕਰਦੇ, ਕੀ ਉਹ ਆਮ ਆਦਮੀ ਪਾਰਟੀ ਕਰਕੇ ਕਰਦੇ ਆ? ਇਹਨਾਂ ਦੀਆਂ ਗਲਤੀਆਂ ਵੇਖੋ, ਅੱਜ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਜਿਹੜੀ ਆ ਉਹ ਨਹੀਂ ਮਿਲ ਰਹੀ। ਆ ਸਰਕਾਰੀ ਸਕੂਲਾਂ ਦਾ ਹਾਲ ਵੇਖ ਲਓ, ਕੀ ਉਹ ਆਮ ਆਦਮੀ ਪਾਰਟੀ ਕਰਕੇ ਆ? ਗਲਤੀਆਂ ਤਾਂ ਇਹਨਾਂ ਦੀਆਂ ਨੇ। ਸੋ ਲੋਕ ਇਹਨਾਂ ਨੂੰ ਇਗਨੋਰ ਕਰਨ ਤੇ ਆਮ ਆਦਮੀ ਪਾਰਟੀ ਨੂੰ ਮੌਕਾ ਦੇਣ। ਵੇਖੋ, ਅਸੀਂ ਤਾਂ ਇਹ ਕਿਹੜੀਆਂ ਗਲਤੀਆਂ ਨੇ ਕਿ ਜੀ ਮਤਲਬ ਆਹ ਬਿਆਨ ਦੇ ਦਿੱਤਾ, ਇਹ ਕੋਈ ਏਡੀਆਂ ਵੱਡੀਆਂ ਨਹੀਂ, ਪਰ ਗਲਤੀਆਂ ਇਹ ਵੇਖੋ ਜਿਨ੍ਹਾਂ ਨੇ ਪੰਜਾਬ ਬਰਬਾਦ ਕਰਤਾ, ਉਹਨਾਂ ਗਲਤ ਕੀਤਾ ਪਿਛਲੇ ਸੱਤਰ ਸਾਲਾਂ ਤੋਂ।
ਖਹਿਰਾ ਸਾਹਿਬ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਮਜੀਠੀਏ ਕੋਲੋਂ ਮਾਫੀ ਮੰਗੇ ਨਸ਼ੇ ਵਾਲੇ ਮੁੱਦੇ 'ਤੇ, ਉਹਨਾਂ ਧੋਖਾ ਕੀਤਾ ਨੌਜਵਾਨਾਂ ਦੇ ਨਾਲ। ਕੀ ਤੁਹਾਨੂੰ ਲੱਗਦਾ ਕਿ ਧੋਖਾ ਕੀਤਾ ਉਹਨਾਂ ਨੇ?
ਮਜੀਠੀਆ ਪੰਜਾਬ ਦੇ ਵਿੱਚੋਂ ਮਜੀਠਾ ਹਲਕੇ ਤੋਂ ਲੜਿਆ ਅਤੇ ਜਿੱਤਿਆ ਕਿ ਨਹੀਂ ਜਿੱਤਿਆ? ਇਹਦਾ ਮਤਲਬ ਵੀ ਮਜੀਠੀਏ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਮੰਗ ਲਈ ਮਾਫੀ। ਪੰਜਾਬ ਦੇ ਲੋਕਾਂ ਨੂੰ ਮਜੀਠੇ ਵਾਲਿਆਂ ਨੂੰ ਹਰਾਉਣਾ ਚਾਹੀਦਾ ਸੀ। ਕਈ ਮਾਵਾਂ ਦੇ ਪੁੱਤ ਖਾ ਗਿਆ। ਮੇਰੇ ਸਕੇ ਭਰਾ ਦੀ ਮੌਤ ਨਸ਼ੇ ਨਾਲ ਹੋਈ ਹੈ।
ਅਸੀਂ ਇਹ ਦਰਦ ਨੂੰ ਜਾਣਦੇ ਹਾਂ। ਬਾਕੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਲੀਡਰ ਨੇ, ਉਹਨਾਂ ਨੂੰ ਇੱਕ ਬੰਦਾ ਕਿਹਦੇ ਕਿਹਦੇ ਨਾਲ ਲੜੇ? ਇੱਕ ਬੰਦਾ ਜਿਹਨੂੰ ਸਾਰੇ ਪਾਸਿਓਂ ਘੇਰਨ ਵਾਲੇ ਲੱਗੇ ਨੇ ਕਿ ਬਸ ਇਹ ਖਤਮ ਹੋ ਜੇ। ਮੈਂ ਤਾਂ ਇਹ ਕਹਿੰਦਾ ਵੀ ਪਤਾ ਨਹੀਂ ਕਿੰਨੇ ਲੋਕ ਤੇ ਇਹਨਾਂ ਦੇ ਗੁਰਦੁਆਰੇ ਮੰਦਰ ਇਹ ਅਰਦਾਸ ਕਰਨ ਜਾਂਦੇ ਹੋਣੇ ਆ ਕਿ ਸੱਚੇ ਪਾਤਸ਼ਾਹ ਕੇਜਰੀਵਾਲ ਮਰ ਜੇ ਕਿਸੇ ਤਰੀਕੇ ਨਾਲ ਤੇ ਸਾਡਾ ਕੰਮ ਸੌਖਾ ਹੋ ਜੇ। ਸਾਰੀਆਂ ਪਾਰਟੀਆਂ ਤੋੜ ਮਰੋੜ ਕਰਕੇ ਕੇਜਰੀਵਾਲ ਖਤਮ ਕਰ ਦਿਓ, ਆਮ ਆਦਮੀ ਪਾਰਟੀ ਖਤਮ ਕਰ ਦਿਓ, ਇੱਕ ਹੀ ਚੀਜ਼ ਤੇ ਲੱਗੀਆਂ, ਏਜੰਸੀਆਂ ਲੱਗੀਆਂ ਨੇ। ਕਿਉਂਕਿ ਤੁਸੀਂ ਜਾਣਦੇ ਹੋ ਕਿ ਸਿਆਸਤ ਨੂੰ ਵੱਡੇ ਵੱਡੇ ਘਰਾਣੇ ਚਲਾਉਂਦੇ ਨੇ, ਪਰ ਜਿੱਦਣ ਅਸੀਂ ਉਹਨਾਂ ਕੁਰਸੀਆਂ ਤੇ ਆ ਗਏ, ਅਸੀਂ ਉਹ ਫਾਈਲਾਂ ਕੱਢ ਲਈਆਂ, ਉਦਣ ਇਹਨਾਂ ਲਈ ਬਹੁਤ ਔਖਾ ਹੋ ਜਾਣਾ। ਇਸ ਕਰਕੇ ਇਹ ਮਤਲਬ ਸਾਨੂੰ ਖਤਮ ਕਰਨ ਤੇ ਲੱਗੇ ਨੇ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਲੋਕਾਂ ਦੇ ਕੋਲ ਇਸ ਵਾਰੀ?
ਮੈਂ ਤਾਂ ਕੀ ਮੁੱਦੇ ਲੈ ਕੇ ਜਾਣੇ ਨੇ, ਮੁੱਦੇ ਤਾਂ ਲੋਕਾਂ ਦੇ ਨੇ। ਅੱਜ ਲੋਕਾਂ ਦੀ ਆਰਥਿਕ ਸਥਿਤੀ ਇੰਨੀ ਖਰਾਬ ਹੈ ਕਿ ਉਹਨਾਂ ਕੋਲ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਤਰਦੀਆਂ, ਪ੍ਰਾਈਵੇਟ ਸਕੂਲਾਂ ਨੇ ਲੁੱਟ ਮਚਾਈ ਹੈ, ਕੋਈ ਨਹੀਂ ਨੱਥ ਪਾਉਂਦਾ ਜੀ ਉਹਨਾਂ ਨੂੰ। ਅੱਜ ਲੋਕਾਂ ਕੋਲੇ ਪੈਸੇ ਹੈ ਨਹੀਂ, ਇਹਨਾਂ ਦੀ ਗਲਤ ਪਾਲਿਸੀਆਂ ਕਰਕੇ ਉਹ ਜਦੋਂ ਸਰਕਾਰੀ ਹਸਪਤਾਲ ਜਾਂਦੇ ਆ ਅਤੇ ਉੱਥੇ ਜਾ ਕੇ ਉਹ ਨਾ ਦਵਾਈਆਂ ਮਿਲਦੀਆਂ ਨਾ ਇਲਾਜ ਮਿਲਦਾ, ਉਨੇ ਚਿਰ ਨੂੰ ਬੰਦਾ ਮਰ ਜਾਂਦਾ। ਇਹ ਲੋਕਾਂ ਦੇ ਮੁੱਦੇ ਨੇ। ਸਿੱਖਿਆ ਦੀ ਗੱਲ ਕਰ ਲਓ, ਇਹ ਕਹਿੰਦੇ ਜੀ ਅਸੀਂ ਐਜੂਕੇਸ਼ਨ ਵਧਾਵਾਂਗੇ, ਲੋਕਾਂ ਦਾ ਜੀਵਨ ਪੱਧਰ ਉੱਚਾ ਕਰਾਂਗੇ। ਜਿਹੜਾ ਬੰਦਾ ਪਹਿਲਾਂ ਗਰੀਬ ਸੀ, ਦਿਹਾੜੀ ਕਰਦਾ, ਉਹਦੇ ਅੱਜ ਵੀ ਬੱਚੇ ਸਰਕਾਰੀ ਸਕੂਲੇ ਜਾਂਦੇ ਆ, ਉੱਥੇ ਪੜ੍ਹਾਈ ਹੁੰਦੀ ਨਹੀਂ, ਉਹ ਗਾਂਹ ਜਾ ਕੇ ਉਹ ਵੀ ਦਿਹਾੜੀ ਕਰਨਗੇ, ਫਿਰ ਉਹ ਕੀ ਕਰਨਗੇ? ਸਿੱਖਿਆ ਦਾ ਸਿਸਟਮ ਠੀਕ ਨਹੀਂ ਹੈਗਾ। ਸੋ ਇਹ ਲੋਕਾਂ ਦੇ ਸਾਰੇ ਮੁੱਦੇ ਨੇ। ਆ ਪੈਨਸ਼ਨ ਦਾ ਮੁੱਦਾ ਲੈ ਕੇ ਜਾਊਂਗਾ ਜੀ, ਇੱਕ ਬਜ਼ੁਰਗਾਂ ਨੂੰ ਸਿਰਫ ਪੰਜ ਸੌ ਰੁਪਈਆ ਪੈਨਸ਼ਨ ਲੈਣੀ ਹੈ, ਆਪ ਲੀਡਰਾਂ ਦੀ ਪੰਜਾਹ ਹਜ਼ਾਰ ਰੁਪਈਆ ਪੈਨਸ਼ਨ ਹੈ। ਮੈਂ ਇਹ ਮੁੱਦਾ ਲੈ ਕੇ ਜਾਊਂਗਾ ਕਿ ਇੱਕ ਪ੍ਰਾਈਵੇਟ ਜੋਬ ਕਰਦਾ ਜਿਹੜਾ ਬੰਦਾ, ਉਹਦੀ ਸਿਰਫ ਦਸ ਹਜ਼ਾਰ ਰੁਪਈਆ ਤਨਖਾਹ ਹੈ। ਇੱਕ ਢਾਈ ਏਕੜ ਵਾਲਾ ਜਿਹੜਾ ਕਿਸਾਨ ਹੈ, ਉਹਦੀ ਦਸ ਕੁ ਹਜ਼ਾਰ ਇਨਕਮ ਮੰਥਲੀ ਬਣਦੀ ਹੈ। ਜੇ ਉਹ ਦਸ ਹਜ਼ਾਰ ਨਾਲ ਗੁਜ਼ਾਰਾ ਕਰਦਾ ਹੈ, ਇਹ ਫਿਰ ਲੀਡਰਾਂ ਨੂੰ ਸਾਢੇ ਤਿੰਨ ਤਿੰਨ ਲੱਖ ਤਨਖਾਹ ਲੈਣ ਦੀ ਕੀ ਲੋੜ ਆ? ਇਹ ਵੀ ਦਸ ਹਜ਼ਾਰ ਨਾਲ ਗੁਜ਼ਾਰਾ ਕਰਨ, ਜਾਂ ਫਿਰ ਉਹਨਾਂ ਦੀ ਵੀ ਤਨਖਾਹ ਜਿਹੜੀ ਜਿੰਨੀ ਉਹਨਾਂ ਦਾ ਬਣਦਾ, ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਮਹਿੰਗੇ ਰੇਟ 'ਤੇ ਖਰੀਦਣ। ਦਿੱਲੀ ਦੇ ਵਿੱਚ ਜਿਹੜੀ ਇੱਥੇ ਕਣਕ ਚੌਦਾਂ ਸੌ ਰੁਪਈਆ ਪੰਜਾਬ 'ਚ, ਅਸੀਂ ਦਿੱਲੀ ਦੇ ਵਿੱਚ ਸਤਾਈ ਸੌ ਰੁਪਈਏ ਨੂੰ ਖਰੀਦ ਰਹੇ ਹਾਂ। ਝੋਨਾ ਅਸੀਂ ਉੱਥੇ ਸਤਾਈ ਸੌ ਰੁਪਈਏ ਨੂੰ ਖਰੀਦ ਰਹੇ ਹਾਂ। ਅਸੀਂ ਸਵਾਮੀਨਾਥਨ ਦੀ ਰਿਪੋਰਟ ਜੇ ਪੂਰੇ ਭਾਰਤ 'ਚ ਲਾਗੂ ਨਹੀਂ ਕਰ ਸਕੇ, ਕਿਉਂਕਿ ਉਹ ਉਹ ਸੈਂਟਰ ਦੇ ਵਿੱਚ ਜਾ ਕੇ ਹੋਣੀ ਹੈ, ਜਦੋਂ ਪਰਮਾਤਮਾ ਕਿਰਪਾ ਕਰੂ ਸਾਡੀ ਸਰਕਾਰ ਬਣੂ ਉਦੋਂ ਅਸੀਂ ਕਰਾਂਗੇ, ਅਤੇ ਪਰ ਅਸੀਂ ਆਪਣੇ ਲੈਵਲ 'ਤੇ ਤਾਂ ਦਿੱਲੀ ਦੇ ਵਿੱਚ ਕਰਤਾ ਨਾ, ਸੋ ਇਹ ਕਰਦੇ ਵੀ ਨਹੀਂ। ਸੋ ਇਸ ਕਰਕੇ ਮੁੱਦੇ ਲੋਕਾਂ ਦੇ ਨਸ਼ੇ ਦੀ ਤੁਸੀਂ ਆਪਣੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਵੇਖੋ, ਸਭ ਤੋਂ ਵੱਧ ਜੇ ਮੌਤਾਂ ਨਸ਼ੇ ਨਾਲ ਹੋਈਆਂ ਅਤੇ ਉਹ ਸਾਡੇ ਖਡੂਰ ਸਾਹਿਬ ਦੇ ਵਿੱਚ ਹੋਈਆਂ ਨੇ। ਜੇ ਕਰਪਸ਼ਨ ਹੈ, ਮੋਸਟ ਕਰਪਸ਼ਨ ਏਰੀਆ ਜੇ ਲਾਇਆ ਜਾਵੇ ਸਾਡਾ ਤਰਨਤਾਰਨ ਹੈ। ਇੱਥੇ ਤਾਂ ਸਾਡੇ ਹੁਣ ਆਈ ਪੀ ਐਸ ਆਫੀਸਰ ਆਇਆ, ਨਹੀਂ ਤੇ ਇੱਥੇ ਜਿਹੜਾ ਆਉਂਦਾ ਉਹ ਇਹ ਵੇਖ ਕੇ ਆਉਂਦਾ ਵੀ ਉੱਥੇ ਤਾਂ ਬਾਰਡਰ ਏਰੀਏ ਦੇ ਲੋਕ ਨੇ, ਬਸ ਰਗੜੀ ਚੱਲੋ। ਸੋ ਵੱਡੀ ਵੱਡੀ ਤੇ ਕਰਪਸ਼ਨ ਚੱਲਦੀ ਹੈ, ਵੱਡੇ ਵੱਡੇ ਅਫਸਰ ਰਲ ਜਾਂਦੇ ਨੇ। ਸੋ ਨੱਥ ਪਾਊਂਗਾ ਮੈਂ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ 'ਚ, ਜਿੱਥੇ ਮੈਨੂੰ ਲੱਗਾ ਕਿ ਮੈਨੂੰ ਧਰਨੇ 'ਤੇ ਬੈਠਣਾ ਚਾਹੀਦਾ, ਮੈਨੂੰ ਕੋਈ ਸੰਗ ਸ਼ਰਮ ਨਹੀਂ, ਮੈਂ ਧਰਨਿਆਂ ਤੋਂ ਹੀ ਰਾਜਨੀਤੀ ਦੇ ਵਿੱਚ ਆਇਆ। ਸਭ ਤੋਂ ਪਹਿਲਾਂ ਮੈਂ ਤਰਨਤਾਰਨ ਤੋਂ ਰਾਜਨੀਤੀ ਸ਼ੁਰੂ ਕੀਤੀ। ਸੋ ਮੈਂ ਮੈਂਬਰ ਪਾਰਲੀਮੈਂਟ ਹੋਣ ਦੇ ਉੱਥੇ ਤਾਂ ਮੁੱਦਾ ਚੁੱਕਿਆ ਹੀ ਕਰਾਂਗਾ, ਪਰ ਮੈਂ ਇਹਨਾਂ ਦਾ ਜਲੂਸ ਕੱਢ ਦਿਆ ਕਰੂੰਗਾ ਸੈਂਟਰ ਦੇ ਵਿੱਚ ਉੱਥੇ ਕਿ ਸਾਡੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਇਹ ਹੋਈ ਜਾਂਦਾ। ਬੰਨ੍ਹ ਦਾ ਮੁੱਦਾ ਸੀ, ਅਸੀਂ ਰਣਜੀਤ ਸਿੰਘ ਬ੍ਰਹਮਪੁਰਾ ਨੂੰ, ਮੇਰੇ ਲੋਕ ਕਦੋਂ ਦੇ ਕਹੀ ਜਾਂਦੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਨੇ, ਰਣਜੀਤ ਸਿੰਘ ਬ੍ਰਹਮਪੁਰੇ ਨੂੰ ਨਾ ਹਿੰਦੀ ਆਉਂਦੀ ਆ, ਨਾ ਇੰਗਲਿਸ਼ ਆਉਂਦੀ ਆ, ਤੇ ਮੁੱਦਾ ਉੱਥੇ ਕੀ ਚੁੱਕਣਾ ਸੀ? ਤੁਸੀਂ ਕਦੇ ਵੇਖਿਆ ਹੀ ਨਹੀਂ ਹੋਣਾ ਟੈਲੀਵਿਜ਼ਨ 'ਤੇ ਕਿ ਰਣਜੀਤ ਸਿੰਘ ਬ੍ਰਹਮਪੁਰਾ ਸਾਡੇ ਏਰੀਏ ਦੇ ਕੋਈ ਉਹ ਕਹਿੰਦਾ। ਐਜੂਕੇਸ਼ਨ ਤੁਸੀਂ ਲਾਓ ਕਿ ਸਾਡੇ ਕੋਲੇ ਕੀ ਕੋਈ ਯੂਨੀਵਰਸਿਟੀ ਹੈ, ਕੋਈ ਚੰਗਾ ਕਾਲਜ ਹੈ? ਦੇਖੋ, ਇੱਥੋਂ ਅੰਮ੍ਰਿਤਸਰ ਕਿਸੇ ਨੇ ਪੜ੍ਹਨ ਜਾਣਾ ਤਾਂ ਢਾਈ ਘੰਟੇ ਉਹਨੂੰ ਆਟੋ, ਇੱਥੋਂ ਬੱਸ ਦਾ ਲਾ ਕੇ ਅੱਗੇ ਆਟੋ ਦਾ ਲਾ ਕੇ ਢਾਈ ਘੰਟੇ ਲੱਗਦੇ, ਢਾਈ ਘੰਟੇ ਉਹਦੇ ਆਉਣ ਦੇ ਖਰਾਬ ਹੁੰਦੇ। ਜਿਹੜੇ ਬੰਦੇ ਦੇ ਪੰਜ ਘੰਟੇ ਇੱਦਾਂ ਖਰਾਬ ਹੋਣੇ ਆ, ਉਹਨਾਂ ਸਟੱਡੀ ਦਾ ਖਰਚਾ ਨਹੀਂ ਹੈਗਾ ਜਿੰਨਾ ਕਿਰਾਏ ਦਾ ਵਾ। ਸੋ ਸਾਡਾ ਇਹ ਇੰਨੇ ਪੈਸੇ ਜਿਹੜੇ ਉਹ ਲੋਕਾਂ ਕੋਲ ਅਫੋਰਡ ਨਹੀਂ ਕੀਤੇ ਜਾਂਦੇ। ਸਾਡੇ ਅੱਜ ਜਿਹੜੀ ਆ ਜਿਹੜਾ ਏਰੀਆ ਹੈ ਉਹ ਦਿਨੋਂ ਦਿਨ ਪਛੜਦਾ ਜਾਂਦਾ। ਸਾਨੂੰ ਕਹਿੰਦੇ ਤੁਸੀਂ ਬਾਰਡਰ ਏਰੀਏ ਦੇ ਲੋਕ ਹੋ। ਅੱਜ ਟ੍ਰੇਨ ਖੇਮਕਰਨ ਤੱਕ ਜਾਂਦੀ ਹੈ, ਜੇ ਅੱਗੇ ਉਹਨੂੰ ਫਿਰੋਜ਼ਪੁਰ ਨਾਲ ਜੋੜ ਦੇਣ ਤੇ ਫਿਰੋਜ਼ਪੁਰ ਤੋਂ ਬਾਅਦ ਅਸੀਂ ਵੇਖੋ ਕਿੱਧਰ ਦੀ ਕਿੱਧਰ ਘੁੰਮ ਕੇ ਇੱਧਰ ਅੰਮ੍ਰਿਤਸਰ ਤਾਂ ਨਹੀਂ, ਅਸੀਂ ਤਾਂ ਪੂਰੇ ਭਾਰਤ ਨਾਲ ਜੁੜ ਜਾਈਏ। ਸਾਨੂੰ ਬਾਰਡਰ ਏਰੀਆ ਕਮਜ਼ੋਰ ਕਰਕੇ ਕਿਉਂ ਰੱਖਿਆ ਗਿਆ? ਕਿਉਂ ਨਹੀਂ ਅਜੇ ਤੱਕ ਸੱਤਰ ਸਾਲਾਂ ਦੇ ਵਿੱਚ ਤੁਸੀਂ ਲਾਈਨ ਪਾਈ ਇੱਥੋਂ? ਸਾਡੇ ਆਪੇ ਬਾਰਡਰ ਏਰੀਆ ਸਾਡਾ ਜਿਹੜਾ ਉਹ ਅੱਗੇ ਹੋ ਜੇ। ਸੋ ਵੀਰ ਜੀ, ਗੱਲ ਇਹ ਹੈ ਕਿ ਜਦੋਂ ਚੋਰ ਹੀ ਰਾਖੀ ਬਿਠਾ ਦਈਏ ਆਪਣੇ ਰਾਜ ਦੀ, ਆਪਣੇ ਖਜ਼ਾਨੇ ਦੀ, ਉਦੋਂ ਕੁਝ ਨਹੀਂ ਹੋਣਾ। ਮੈਂ ਜਨਤਾ ਨੂੰ ਅਪੀਲ ਕਰਦਾ ਕਿ ਚੰਗੀ ਸੋਚ ਵਾਲੇ ਕੈਂਡੀਡੇਟ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਜਿਤਾ ਕੇ ਤੁਸੀਂ ਉੱਥੇ ਭੇਜੋ, ਤਾਂ ਜੋ ਉਹ ਜੇਕਰ ਦੋ ਸੌ ਸੱਤਰ ਸਾਡੇ ਮੈਂਬਰ ਪਾਰਲੀਮੈਂਟ ਚੰਗੇ ਜਿੱਤ ਕੇ ਚਲੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਵਾਕਈ ਦਰਦ ਹੈ ਪੰਜਾਬ ਨੂੰ ਬਚਾਉਣ ਦਾ, ਵਾਕਈ ਦਰਦ ਹੈ ਸਾਡੇ ਭਾਰਤ ਨੂੰ ਬਚਾਉਣ ਦਾ, ਤੇ ਮੈਂ ਗਰੰਟੀ ਦਿੰਦਾ ਕਿ ਦੋ ਤੋਂ ਢਾਈ ਸਾਲ ਦੇ ਅੰਦਰ ਇੱਥੇ ਸਿਸਟਮ ਜਿਹੜਾ ਬਿਲਕੁਲ ਠੀਕ ਹੋ ਜਾਊਗਾ।
ਇਹ ਸਨ ਮਨਜਿੰਦਰ ਸਿੰਘ ਜੀ ਸਿੱਧੂ, ਜਿਨ ਆਮ ਆਦਮੀ ਪਾਰਟੀ ਦੇ ਐਮਪੀ ਉਮੀਦਵਾਰ ਖਡੂਰ ਸਾਹਿਬ ਤੋਂ, ਜਿਨ੍ਹਾਂ ਦਾ ਸਾਫ਼ ਕਹਿਣਾ ਕਿ ਉਹ ਲੋਕਾਂ ਦੇ ਨਾਲ ਮੁੱਦੇ ਉੱਤੇ ਗੱਲ ਕਰਨਗੇ ਜਾ ਕੇ, ਜਿਹੜੀ ਚੁਣਾਵ ਜਿਹੜਾ ਲੜਨਗੇ ਉਹ ਵੀ ਮੁੱਦੇ 'ਤੇ ਲੜਨਗੇ। ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਨੇ ਇਸ ਬਾਰਡਰ ਏਰੀਏ ਨੂੰ ਬਿਲਕੁਲ ਗਰੀਬ ਕਰਕੇ ਰੱਖਿਆ, ਉਹ ਕਹਿੰਦੇ ਅਸੀਂ ਆਉਣ ਵਾਲੇ ਸਮੇਂ ਵਿੱਚ ਅਗਰ ਲੋਕ ਉਹਨਾਂ ਨੂੰ ਸਾਥ ਦਿੰਦੇ ਨੇ, ਉਹ ਲੋਕਾਂ ਦੀ ਗੱਲ ਜਿਹੜੀ ਆ ਉਹ ਪਾਰਲੀਮੈਂਟ ਜਾ ਕੇ ਉਠਾਉਣਗੇ। ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਲਵਰਾਜ ਕੁਮਾਰ, PUNJABI HEADLINES, Tarn Taran.